ਹੱਥ ਧੋ ਕੇ ਮਗਰ ਪੈ ਗਏ ਹੋ ਕਿ ਨਾ ਜੀ, ਇਹ ਤੇ ਜੋ ਕੁਝ ਵੀ ਹੋ ਰਿਹਾ ਤੇ ਉਹ ਤਾਂ ਬਾਦਲ ਪਰਿਵਾਰ ਕਰ ਰਿਹਾ, ਜਦ ਕਿ ਬਾਦਲ ਪਰਿਵਾਰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਮਰਪਿਤ ਸੀ, ਪ੍ਰਕਾਸ਼ ਸਿੰਘ ਬਾਦਲ ਸਮਰਪਿਤ ਸੀ।
ਇਹ ਤਾਂ ਉਹ ਗੱਲ ਹੋ ਗਈ ਵੀ ਅੱਧੀ ਰਾਤ ਹੋਵੇ ਤੇ ਕੋਈ ਕਹਿ ਦੇ ਵੀ ਹੁਣ ਤੇ ਸਿਖਰ ਦੁਪਹਿਰਾ ਹੈ। ਪਰ ਉਸ ਵੇਲੇ ਵੀ ਜਿਹੜਾ ਬਾਦਲ ਦਲ ਸੀ, ਬਾਦਲ ਦਲ ਨੇ ਉਹ ਹੁਕਮ ਨਹੀਂ ਸੀ ਮੰਨਿਆ। ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਮੰਦੇ ਸ਼ਬਦ ਵੀ ਬੋਲੇ ਸੀ, ਪਰ ਬਾਦਲ ਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਭਾਈ ਰਣਜੀਤ ਸਿੰਘ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਤੇ ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ। ਫਿਰ ਜਦੋਂ ਸਿੰਘ ਸਾਹਿਬ ਭਾਈ ਪੂਰਨ ਸਿੰਘ ਹੋਣੀ ਬਣੇ ਤੇ ਜਦੋਂ ਉਹ ਵੀ ਇਹਨਾਂ ਦੇ ਆਖੇ ਨਾ ਲੱਗੇ ਤਾਂ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ। ਉਹ ਹਦਾਇਤ ਇਹ ਸੀ ਕਿ ਤਖਤਾਂ ਦੇ ਜਥੇਦਾਰ ਮੁਕੱਰਰ ਕਰਨ ਵਾਸਤੇ ਉਹਨਾਂ ਦਾ ਕਾਰਜ ਖੇਤਰ, ਉਹਨਾਂ ਦੀ ਸੇਵਾ ਮੁਕਤੀ, ਉਹਨਾਂ ਦੀ ਯੋਗਤਾ ਤੇ ਸਰਬੱਤ ਖਾਲਸਾ ਕਰਨ ਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ। ਇਸ ਕਰਕੇ ਬਾਦਲ ਦਲ ਨੇ ਤੇ ਅੱਜ ਤੱਕ ਕਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਇਹ ਸਿਰਫ ਅਕਾਲ ਤਖਤ ਸਾਹਿਬ ਤੋਂ ਵਿਰੋਧੀਆਂ ਦੇ ਉਹਨਾਂ ਨੂੰ ਵਰਤਣ ਲਈ ਸਿਰਫ ਅਕਾਲ ਤਖਤ ਨੂੰ ਵਰਤਦੇ ਰਹੇ ਆ, ਇਹ ਆਪ ਨਹੀਂ ਮੰਨਦੇ।
ਸ਼ਾਹਪੁਰ ਜੀ, ਫਖਰੇ ਕੌਮ ਜਿਹੜਾ ਹੈ ਉਹ ਆਪੇ ਤੇ ਨਹੀਂ ਦੇਤਾ ਨਾ ਕਿਸੇ ਨੇ। ਪ੍ਰਕਾਸ਼ ਸਿੰਘ ਬਾਦਲ ਦੀਆਂ ਸੇਵਾਵਾਂ ਦੇਖੀਆਂ, ਬਾਦਲ ਪਰਿਵਾਰ ਦੀਆਂ ਸੇਵਾਵਾਂ ਦੇਖੀਆਂ, ਤਾਂ ਫਖਰੇ ਕੌਮ ਜਿਹੜਾ ਹੈ ਇਹ ਮਾਨ ਸਨਮਾਨ ਦਿੱਤਾ ਗਿਆ ਸੀ ਉਹਨਾਂ ਨੂੰ।
ਜਿਹੜੇ ਸਿੱਖ ਸੀ ਨਾ, ਉਹਨਾਂ ਦੇ ਮਨ ਤੇ ਇਦੋਂ ਪਹਿਲਾਂ ਬਾਦਲ ਸਾਹਿਬ ਇਹ ਉਹਨੂੰ ਸਮਝਦੇ ਸੀ ਵੀ ਇਹ ਤੇ ਇੱਕ ਸਾਡੇ ਲਈ ਇੱਕ ਕੁਦਰਤ ਨੇ ਅਵਤਾਰ ਹੀ ਭੇਜਿਆ ਜਿਹੜਾ ਸਾਡੀ ਵਿਗੜੀ ਸਵਾਰੂਗਾ। ਤੇ ਅਕਤੂਬਰ ਵਿੱਚ ਜਾ ਕੇ ਉਹਨਾਂ ਨੇ ਇਸ਼ਤਿਹਾਰ ਲਾ ਦਿੱਤੇ ਕਿ ਤੁਹਾਡਾ ਪਿਓ ਸਾਡੇ ਕੋਲ ਜੇ, ਜੇ ਤੁਸੀਂ ਇਹਨੂੰ ਲੱਭ ਸਕਦੇ ਹੋ ਲੱਭ ਲਓ, ਨਹੀਂ ਤੇ ਅਸੀਂ ਇਹਨੂੰ ਅੰਗ ਅੰਗ ਕਰਕੇ ਤੇ ਗਲੀਆਂ ਵਿੱਚ ਖਿਲਾਰਾਂਗੇ।
ਫਖਰੇ ਕੌਮ ਵੀ ਤੇ ਤੁਹਾਡੇ ਵੇਲੇ ਦਿੱਤਾ ਗਿਆ, ਇਹ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਤੁਹਾਡੇ ਤੋਂ ਗੈਰ ਹਾਜ਼ਰੀ 'ਚ ਮਿਲਿਆ।
ਵੇਖੋ ਗੱਲ ਇਹ ਆ ਜੀ, ਉਹ ਕਿਸੇ ਨੇ ਸ਼੍ਰੋਮਣੀ ਕਮੇਟੀ ਨੂੰ ਪੁੱਛ ਕੇ ਦਿੱਤਾ ਦਿੱਤਾ ਤੇ ਤਖਤਾਂ ਦੇ ਜਥੇਦਾਰਾਂ ਨੇ।
ਹੂੰ
ਜਿਹੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਨਾ ਬੇਬੁਨਿਆਦ ਦੋਸ਼ ਲਾ ਕੇ, ਇਹ ਸਾਰੀ ਕਹਾਣੀ ਉਧਰ ਨੂੰ ਜਾ ਰਹੀ ਆ।
ਹੂੰ ਹੂੰ
ਇਸ ਤੋਂ ਬਾਅਦ ਵਾਰੀ ਆਉਣੀ ਆ ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਹੋਣਾਂ ਦੀ ਉਹਨਾਂ ਨੂੰ ਵੀ ਘਰ ਨੂੰ ਤੋਰਨਾ ਹੈ।
ਜੀ,
ਤੇ ਸਿੰਘ ਸਾਹਿਬ ਸਾਰੇ ਆਪਣੀ ਮਰਜ਼ੀ ਦੇ ਲਾ ਕੇ ਤੇ ਉਹਨਾਂ ਕੋਲੋਂ ਇਹ ਜਿਹੜਾ ਇਹਨਾਂ ਨੂੰ ਸਮਝਦੇ ਨੇ ਵੀ ਸਾਥੋਂ ਫਖਰੇ ਕੌਮ ਦਾ ਅਵਾਰਡ ਖੁੱਸਿਆ ਏ, ਇਹ ਸਾਰੀ ਮੁਹਿੰਮ ਜਿਹੜੀ ਆ ਉਹਨੂੰ ਦੁਬਾਰਾ ਪ੍ਰਾਪਤ ਕਰਨ ਲਈ ਚੱਲ ਰਹੀ ਆ। ਤੁਹਾਨੂੰ ਪਤਾ ਨਹੀਂ ਲੱਗਾ ਅੰਤਰਿਮ ਕਮੇਟੀ ਦੇ ਮੈਂਬਰ ਜਿਹੜਾ ਗੁਰਸਿੱਖੀ ਦਾ ਊੜਾ ਐੜਾ ਵੀ ਨਹੀਂ ਜਾਣਦਾ, ਜਿਹਦੇ ਕਰਕੇ ਹਰਿਆਣੇ ਦੀ ਕਮੇਟੀ ਵੱਖਰੀ ਹੋ ਗਈ।
ਹੂੰ
ਸਿਰਫ ਇੱਕ ਇੱਕ ਇਨਸਾਨ ਨੂੰ ਪਾਲਣ ਬਦਲੇ ਅੱਜ ਹਰਿਆਣਾ ਸਾਥੋਂ ਵੱਖਰਾ ਹੋ ਗਿਆ। ਗੁਰਦੁਆਰਾ ਐਕਟ ਉੱਨੀ ਸੌ ਪੰਜੀ ਵਿੱਚ ਕਿਤੇ ਵੀ ਵਿਵਸਥਾ ਨਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਉੱਥੇ ਕੋਈ ਜ਼ਿਕਰ ਹੀ ਨਹੀਂ। ਇਹ ਸ਼੍ਰੋਮਣੀ ਕਮੇਟੀ ਨੇ ਮਤ ਆਪ ਆਪ ਇੱਕ ਆਪਣੇ ਵੱਲੋਂ ਇੱਕ ਜਿਹੜਾ ਸੀ ਉਹ ਪ੍ਰਸਤਾਵ ਪਾਸ ਕੀਤਾ। ਜੇ ਇਕੱਲੀ ਸ਼੍ਰੋਮਣੀ ਕਮੇਟੀ ਨੇ ਹੀ ਸਿੰਘ ਸਾਹਿਬ ਆਪਣੀ ਮਰਜ਼ੀ ਨਾਲ ਲਾਉਣਾ ਤੇ ਮਰਜ਼ੀ ਨਾਲ ਹਟਾਉਣਾ, ਤੇ ਬਾਕੀ ਸਿੱਖ ਜਗਤ ਕਿੱਥੇ ਜਾਊਗਾ? ਕਿ ਗਿਣਤੀ ਦੇ ਕੋਈ ਦਸ ਕੁ ਮੈਂਬਰ ਹੋ ਸਕਦੇ ਆ ਜਿਨ੍ਹਾਂ ਦੇ ਪੁੱਤ ਭਤੀਏ ਜਿਹੜੇ ਆ ਉੱਥੇ ਸਰਵਿਸ ਨਾ ਕਰਦੇ ਹੋਣ।
ਹੂੰ
ਬਾਕੀ ਸਾਰਿਆਂ ਦੇ ਕਰਦੇ ਨੇ, ਵੱਖਰੇ ਚੰਗੇ ਚੰਗੇ ਅਹੁਦਿਆਂ ਤੇ ਲੱਗੇ ਨੇ, ਕਿਸੇ ਦੇ ਮੈਨੇਜਰ ਲੱਗੇ ਹੋਏ ਨੇ, ਕਿਸੇ ਦੇ ਸੁਪਰਵਾਈਜ਼ਰ ਹੋ ਗਏ ਨੇ। ਅਸਲ ਹੱਲ ਉਦੋਂ ਆਉਣਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੋਣ ਹੋ ਗਈ, ਸਾਰੇ ਮਸਲੇ ਆਪੇ ਹੱਲ ਹੋ ਗਏ।
ਇੱਕ ਜ਼ਮੀਰ ਸੁੱਤੀ ਹੁੰਦੀ, ਇੱਕ ਜ਼ਮੀਰ ਮਰੀ ਹੁੰਦੀ ਹੈ। ਮਰੀ ਜ਼ਮੀਰ ਵਾਲਿਆਂ ਦੀ ਉੱਥੇ ਜ਼ਿਆਦਾ ਗਿਣਤੀ ਕਿ ਸੁੱਤੀ ਜ਼ਮੀਰ ਵਾਲਿਆਂ ਦੀ?
ਨਹੀਂ, ਮਰੀ ਵਾਲਿਆਂ ਦੀ ਬਹੁਤੀ ਆ।
ਮਰੀ ਵਾਲਿਆਂ ਦੀ ਬਹੁਤੀ, ਕਿਉਂਕਿ ਸੁੱਤੀ ਤੇ ਜਗਾਈ ਜਾ ਸਕਦੀ ਹੈ, ਹੈ ਨਾ?
ਹਾਂ, ਮਰੀ ਵਾਲਿਆਂ ਦੀ ਬਹੁਤੀ ਆ।
ਤਾਂ ਮਰੀ ਵਾਲਿਆਂ ਦਾ ਕੀ ਕਰੋਗੇ?
ਜਿਹੜੀ ਮਰ ਗਈ ਉਹਦਾ ਸੰਸਕਾਰ ਹੀ ਹੁੰਦਾ, ਉਹਦਾ ਹੋਰ ਕੀ ਹੁੰਦਾ। ਇਹ ਨਾ ਆਖਰੀ ਸਮਾਂ ਮੈਨੂੰ ਲੱਗਦਾ ਵੀ ਆ ਗਿਆ ਹੈ ਬਾਦਲ ਦਲ ਦਾ, ਆਖਰੀ ਸਮਾਂ ਆ ਗਿਆ ਹੈ ਤੇ ਉਹ ਦਿਨ ਹੁਣ ਦੂਰ ਨਹੀਂ ਜਦੋਂ ਇਤਿਹਾਸ ਵਿੱਚ ਇਹ ਜਾਣਿਆ ਕਰਨਗੇ ਵੀ ਕਦੀ ਇੱਕ ਬਾਦਲ ਦਲ ਹੁੰਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸ਼ਪਾਲ ਸਿੰਘ ਤੇ ਤੁਸੀਂ ਜੁੜੇ ਹੋ N R I today ਦੇ ਨਾਲ। ਪਿਛਲੇ ਦੋ ਦਸੰਬਰ ਤੋਂ ਇੱਕ ਮਾਮਲਾ ਪੰਥਕ ਸਫਾਂ ਦੇ ਵਿੱਚ ਰੋਜ਼ਾਨਾ ਅੱਗ ਦੀ ਤਰ੍ਹਾਂ ਫੈਲ ਜਾਂਦਾ ਹੈ, ਭਾਂਬੜ ਬਣ ਕੇ ਮੱਚਦਾ ਹੈ, ਫਿਰ ਸ਼ਾਂਤ ਹੋ ਜਾਂਦਾ, ਫਿਰ ਕਿਤੇ ਚਿੰਗਾਰੀ ਫੁੱਟਦੀ ਹੈ, ਫਿਰ ਭਾਂਬੜ ਬਣਦਾ, ਫਿਰ ਮੱਚਦਾ ਤੇ ਫਿਰ ਸ਼ਾਂਤ ਹੋ। ਤੇ ਹੁਣ ਬਾਦਲ ਪਰਿਵਾਰ ਤੇ ਉਂਗਲੀ ਕਿਉਂ ਚੁੱਕੀ ਜਾ ਰਹੀ ਹੈ, ਉਹਨਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ, ਇਸੇ ਤੇ ਚਰਚਾ ਕਰਾਂਗੇ। ਸਾਡੇ ਨਾਲ S G P C member Amrik Singh Shahpur. Shahpur ji, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸਾਰੇ ਜਾਣੇ ਹੁਣ ਹੱਥ ਧੋ ਕੇ ਮਗਰ ਪੈ ਗਏ ਹੋ ਕਿ ਨਾ ਜੀ ਇਹ ਤਾਂ ਜੋ ਕੁਝ ਵੀ ਹੋ ਰਿਹਾ ਤੇ ਉਹ ਤਾਂ ਬਾਦਲ ਪਰਿਵਾਰ ਕਰ ਰਿਹਾ, ਜਦ ਕਿ ਬਾਦਲ ਪਰਿਵਾਰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਪ੍ਰਕਾਸ਼ ਸਿੰਘ ਬਾਦਲ ਸਮਰਪਿਤ ਸੀ।
ਇਹ ਤਾਂ ਉਹ ਗੱਲ ਹੋ ਗਈ ਵੀ ਅੱਧੀ ਰਾਤ ਹੋਵੇ ਤੇ ਕੋਈ ਕਹਿ ਦੇ ਵੀ ਹੁਣ ਤੇ ਸਿਖਰ ਦੁਪਹਿਰਾ ਹੈ। ਤੁਸੀਂ ਕਹਿ ਰਹੇ ਹੋ ਕਿ ਬਾਦਲ ਸਾਹਿਬ ਜਾਂ ਬਾਦਲ ਦਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ।
ਹੂੰ
ਤੁਹਾਨੂੰ ਯਾਦ ਹੋਵੇਗਾ ਜਦੋਂ ਉੱਨੀ ਸੌ ਪਚਾਨਵੇਂ ਵਿੱਚ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ, ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਹੜੇ ਉਸ ਵੇਲੇ ਦੇ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਨ, ਉਸ ਵੇਲੇ ਵੀ ਅਕਾਲੀ ਦਲ ਵੱਖਰੇ ਵੱਖਰੇ ਧੜਿਆਂ ਵਿੱਚ ਵੰਡਿਆ ਹੋਇਆ ਸੀ। ਮਾਨ ਸਾਹਿਬ ਦਾ ਧੜਾ ਵੱਖਰਾ ਸੀ, ਭਾਈ ਮਨਜੀਤ ਸਿੰਘ ਦਾ ਧੜਾ ਵੱਖਰਾ ਸੀ, ਟੌਹੜਾ ਸਾਹਿਬ ਵੱਖਰੇ ਸਨ ਤੇ ਬਾਦਲ ਸਾਹਿਬ ਵੱਖਰੇ ਸਨ। ਤਾਂ ਉਹਨਾਂ ਨੇ ਉਸ ਵੇਲੇ ਸਾਰੇ ਅਕਾਲੀ ਦਲਾਂ ਨੂੰ ਸੱਦਿਆ ਕਿ ਆਓ ਸਾਰੇ ਜਣੇ ਇੱਕ ਅਕਾਲੀ ਦਲ ਬਣਾ ਲਈਏ। ਬਾਕੀ ਸਾਰੇ ਧੜੇ ਤੋਂ ਸ਼ਾਮਲ ਹੋ ਗਏ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਂਦ ਵਿੱਚ ਆ ਗਿਆ। ਪਰ ਉਸ ਵੇਲੇ ਵੀ ਜਿਹੜਾ ਬਾਦਲ ਦਲ ਸੀ, ਬਾਦਲ ਦਲ ਨੇ ਉਹ ਹੁਕਮ ਨਹੀਂ ਸੀ ਮੰਨਿਆ। ਇੱਥੋਂ ਤੱਕ ਕਿ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਮੰਦੇ ਸ਼ਬਦ ਵੀ ਬੋਲੇ ਸੀ।
ਅੱਛਾ ਜੀ।
ਉਸ ਤੋਂ ਅੱਗੇ ਚੱਲੋ,
ਹੂੰ
ਉੱਨੀ ਸੌ ਨੜਿਨਵੇਂ ਵਿੱਚ ਜਦੋਂ ਸਤਿਕਾਰਯੋਗ ਟੌਹੜਾ ਸਾਹਿਬ ਨੇ ਇਹੋ ਗੱਲ ਕਹੀ ਸੀ, ਜਦੋਂ ਆਦਮਪੁਰ ਦੀ ਸੀਟ ਹਾਰ ਗਈ, ਕਿ ਬਾਦਲ ਸਾਹਿਬ ਤੁਹਾਨੂੰ ਚਾਹੀਦਾ ਕਿ ਕਾਰਜਕਾਰੀ ਪ੍ਰਧਾਨ ਕਿਸੇ ਹੋਰ ਨੂੰ ਬਣਾ ਦਈਏ, ਤਾਂ ਕਿ ਉਹ ਪਾਰਟੀ ਵੱਲ ਪੂਰਾ ਧਿਆਨ ਦੇ ਸਕੇ ਤੇ ਤੁਸੀਂ ਸਰਕਾਰ ਦੇ ਕੰਮ ਚਲਾਓ। ਇੰਨੀ ਗੱਲ ਨਾਲ ਜਿਹੜੇ ਬਾਦਲ ਪੱਖੀਏ ਸੀ ਵਾਵੇਲਾ ਸ਼ੁਰੂ ਹੋ ਗਿਆ ਤੇ ਮੰਗ ਉੱਠਣ ਲੱਗੀ ਵੀ ਟੌਹੜਾ ਸਾਹਿਬ ਨੂੰ ਜੀ ਪ੍ਰਧਾਨਗੀ ਤੋਂ ਲਾਹ ਦਈਏ। ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸੀ ਤੇ ਉੱਨੀ ਸੌ ਨੜਿਨਵੇਂ ਵਿੱਚ ਹੀ ਖਾਲਸਾ ਪੰਥ ਦਾ ਤਿੰਨ ਸੌ ਸਾਲਾ ਜਿਹੜਾ ਸੀ ਪ੍ਰੋਗਰਾਮ ਉਹ ਮਨਾਇਆ ਜਾਣਾ ਸੀ। ਉਹਨਾਂ ਨੇ ਕਿਹਾ ਕਿ ਬਈ ਇਸ ਤਰ੍ਹਾਂ ਕਰੀਏ, ਰਲ ਮਿਲ ਕੇ ਅਸੀਂ ਇਹ ਜਿਹੜਾ ਤਿੰਨ ਸੌ ਸਾਲਾ ਸਮਾਗਮ ਆ ਇਹਨਾਂ ਨੂੰ ਮਨਾ ਲਈਏ, ਉਸ ਤੋਂ ਬਾਅਦ ਜਿਹੜਾ ਤੁਸੀਂ ਫੈਸਲਾ ਲੈਣਾ ਹੋਊਗਾ ਲੈ ਲਿਓ। ਪਰ ਬਾਦਲ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਭਾਈ ਰਣਜੀਤ ਸਿੰਘ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਤੇ ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ। ਤੁਸੀਂ ਕਹਿੰਦੇ ਹੋ ਵੀ ਬਾਦਲ ਸਾਹਿਬ ਜਿਹੜੇ ਉਹ ਸਦਾ ਸਮਰਪਿਤ ਰਹੇ ਨੇ। ਫਿਰ ਜਦੋਂ ਸਿੰਘ ਸਾਹਿਬ ਭਾਈ ਪੂਰਨ ਸਿੰਘ ਹੋਣੀ ਬਣੇ ਤੇ ਜਦੋਂ ਉਹ ਵੀ ਇਹਨਾਂ ਦੇ ਆਖੇ ਨਾ ਲੱਗੇ ਤਾਂ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ। ਫਿਰ ਜਦੋਂ ਵੇਦਾਂਤੀ ਜੀ ਆਏ ਤੇ ਵੇਦਾਂਤੀ ਜੀ ਨੇ ਮਾਰਚ ਦੋ ਹਜ਼ਾਰ ਨੂੰ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਦਸਤਖਤ ਨੇ, ਉਹਨਾਂ ਵਿੱਚ ਉਸ ਵੇਲੇ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਵੀ ਸ਼ਾਮਲ ਸੀ। ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਜਾਰੀ ਕੀਤੀ ਸੀ। ਉਹ ਹਦਾਇਤ ਇਹ ਸੀ ਕਿ ਤਖਤਾਂ ਦੇ ਜਥੇਦਾਰ ਮੁਕੱਰਰ ਕਰਨ ਵਾਸਤੇ ਉਹਨਾਂ ਦਾ ਕਾਰਜ ਖੇਤਰ, ਉਹਨਾਂ ਦੀ ਸੇਵਾ ਮੁਕਤੀ, ਉਹਨਾਂ ਦੀ ਯੋਗਤਾ ਤੇ ਸਰਬੱਤ ਖਾਲਸਾ ਕਰਨ ਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ ਤਾਂ ਕਿ ਕੋਈ ਸਿਆਸੀ ਧਿਰ ਇਹਦਾ ਨਜਾਇਜ਼ ਫਾਇਦਾ ਨਾ ਉਠਾ ਸਕੇ। ਇਸ ਗੱਲ ਨੂੰ ਪੰਜੀ ਸਾਲ ਹੋ ਗਏ, ਪਰ ਬਾਦਲ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਵਿਧੀ ਵਿਧਾਨ ਜਿਹੜਾ ਕਿ ਪੰਥ ਪ੍ਰਸਤ ਪੰਥ ਦੇ ਜਿਹੜੇ ਚਿੰਤਕ ਸਨ ਜਿਨ੍ਹਾਂ ਨੇ ਤਿਆਰ ਕਰਨਾ ਸੀ, ਉਹ ਅੱਜ ਤੱਕ ਨਹੀਂ ਹੋਇਆ। ਇਸ ਤੋਂ ਅੱਗੇ ਚੱਲੀਏ ਕਿ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਇਹ ਗੱਲ ਕਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਚੈਨਲ ਚਲਾਉਣਾ ਚਾਹੀਦਾ, ਉਹ ਤੁਹਾਡੇ ਸਾਹਮਣੇ ਆ, ਉੱਥੇ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਕਦੋਂ ਮੰਨਿਆ ਗਿਆ? ਇਸ ਕਰਕੇ ਬਾਦਲ ਦਲ ਨੇ ਤੇ ਅੱਜ ਤੱਕ ਕਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਇਹ ਸਿਰਫ ਅਕਾਲ ਤਖਤ ਸਾਹਿਬ ਤੋਂ ਵਿਰੋਧੀਆਂ ਦੇ ਉਹਨਾਂ ਨੂੰ ਵਰਤਣ ਲਈ ਸਿਰਫ ਅਕਾਲ ਤਖਤ ਨੂੰ ਵਰਤਦੇ ਰਹੇ ਆ, ਇਹ ਆਪ ਨਹੀਂ ਮੰਨਦੇ।
ਸ਼ਾਹਪੁਰ ਜੀ, ਫਖਰੇ ਕੌਮ ਜਿਹੜਾ ਹੈ ਉਹ ਆਪੇ ਤੇ ਨਹੀਂ ਦਿੱਤਾ ਨਾ ਕਿਸੇ ਨੇ। ਪ੍ਰਕਾਸ਼ ਸਿੰਘ ਬਾਦਲ ਦੀਆਂ ਸੇਵਾਵਾਂ ਦੇਖੀਆਂ, ਬਾਦਲ ਪਰਿਵਾਰ ਦੀਆਂ ਸੇਵਾਵਾਂ ਦੇਖੀਆਂ, ਤਾਂ ਫਖਰੇ ਕੌਮ ਜਿਹੜਾ ਹੈ ਇਹ ਮਾਨ ਸਨਮਾਨ ਦਿੱਤਾ ਗਿਆ ਸੀ ਉਹਨਾਂ ਨੂੰ।
ਜਿਹੜੀ ਸਾਡੀ ਨਵੀਂ ਪੀੜ੍ਹੀ ਉਹ ਭੁੱਲ ਹੀ ਗਈ ਹੋਊਗੀ ਕਿ ਅਠੱਤਰ ਵਿੱਚ ਵੀ ਇੱਕ ਜੋ ਹੋਇਆ ਸੀ
ਹੂੰ ਜੇ ਇੱਦਾਂ ਭੁੱਲਣ ਲੱਗੇ ਤੇ ਇੱਦਾਂ ਦਾ ਫਿਰ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਭੁੱਲ ਜਾਣਗੇ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਭੁੱਲ ਜਾਣਗੇ।
ਤੇ ਮਤਲਬ ਅਸਲ ਗੱਲ ਇਹ ਸੀ ਭਈ ਜਿਹੜੇ ਸਿੱਖ ਸੀ ਨਾ, ਉਹਨਾਂ ਦੇ ਮਨ ਤੇ ਇਦੋਂ ਪਹਿਲਾਂ ਬਾਦਲ ਸਾਹਿਬ ਇਹ ਉਹਨੂੰ ਸਮਝਦੇ ਸੀ ਵੀ ਇਹ ਤੇ ਇੱਕ ਸਾਡੇ ਲਈ ਇੱਕ ਕੁਦਰਤ ਨੇ ਅਵਤਾਰ ਹੀ ਭੇਜਿਆ ਜਿਹੜਾ ਸਾਡੀ ਵਿਗੜੀ ਸਵਾਰੂਗਾ।
ਹੂੰ
ਇੰਨਾ ਮਾਣ ਸਨਮਾਨ ਲੋਕਾਂ ਨੇ ਦਿੱਤਾ, ਪਰ ਜੋ ਵਾਪਰਿਆ ਸਾਰੀ ਸੰਗਤ ਦੇ ਸਾਹਮਣੇ ਆ, ਜਿਹੜੇ ਅਠੱਤਰ ਤੋਂ ਪਹਿਲਾਂ ਦੇ ਜਾਣਦੇ ਨੇ, ਜਿਹੜਾ ਨਿਰੰਕਾਰੀ ਕਾਂਡ ਹੋਇਆ ਸੀ ਉਹ ਵੀ ਤੁਹਾਨੂੰ ਸਭ ਕੁਛ ਪਤਾ ਵੀ ਅਕਾਲੀ ਸਰਕਾਰ ਸੀ, ਉਸ ਸਰਕਾਰ ਦੇ ਹੁੰਦਿਆਂ ਹੀ ਸਭ ਕੁਝ ਵਾਪਰਿਆ। ਤੇ ਉਹਨੂੰ ਸੁਰੱਖਿਅਤ ਫਿਰ ਜਿਹੜਾ ਨਿਰੰਕਾਰੀ ਮੁਖੀ ਸੀ ਉਹਨੂੰ ਇਹ ਪੰਜਾਬ ਤੋਂ ਬਾਹਰ ਛੱਡ ਗਿਆ ਹੈ ਉਸ ਤੋਂ ਬਾਅਦ ਫਿਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਵਿੱਚ ਜਿਹੜੀ ਇੱਕ ਕੀੜੀ ਤੁਰੀ ਜਾਂਦੀ ਆ, ਮੈਨੂੰ ਉਹ ਵੀ ਦਿਸਦੀ ਆ ਵੀ ਉਹ ਕਿੱਥੋਂ ਆਈ ਆ ਤੇ ਕਿੱਥੇ ਚੱਲੀ ਆ।
ਜੀ।
ਤੇ ਤੁਹਾਡੇ ਸਾਹਮਣੇ ਸੀ ਭਈ ਜੂਨ ਦੇ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹ ਚੋਰੀ ਹੋਵੇ, ਜੂਨ ਦਾ ਮਹੀਨਾ ਲੰਘ ਜਾਏ, ਜੁਲਾਈ ਦਾ ਲੰਘ ਗਿਆ, ਅਗਸਤ ਦਾ ਲੰਘ ਗਿਆ, ਸਤੰਬਰ ਦਾ ਲੰਘ ਗਿਆ, ਤੇ ਅਕਤੂਬਰ ਵਿੱਚ ਜਾ ਕੇ ਉਹਨਾਂ ਨੇ ਇਸ਼ਤਿਹਾਰ ਲਾ ਦਿੱਤੇ ਕਿ ਤੁਹਾਡਾ ਪਿਓ ਸਾਡੇ ਕੋਲ ਜੇ, ਜੇ ਤੁਸੀਂ ਇਹਨੂੰ ਲੱਭ ਸਕਦੇ ਹੋ ਲੱਭ ਲਓ, ਨਹੀਂ ਤੇ ਅਸੀਂ ਇਹਨੂੰ ਅੰਗ ਅੰਗ ਕਰਕੇ ਤੇ ਗਲੀਆਂ ਵਿੱਚ ਖਿਲਾਰਾਂਗੇ। ਇਹ ਕੀ ਇਹ ਦੇਣ ਆ ਪ੍ਰਕਾਸ਼ ਸਿੰਘ ਬਾਦਲ ਦੀ ਸਿੱਖ ਜਗਤ ਨੂੰ?
ਹੂੰ
ਇੱਕ ਕੋਈ ਚੋਰੀ ਮਾਮੂਲੀ ਹੋਈ ਹੋਵੇ ਨਾ, ਯੂਪੀ ਦੇ ਇੱਕ ਮੰਤਰੀ ਦੀਆਂ ਮੱਝਾਂ ਚੋਰੀ ਹੋ ਗਈਆਂ ਸੀ ਤੇ ਸ਼ਾਮ ਤੱਕ ਉਹਨਾਂ ਨੇ ਵਾਪਸ ਮੰਗਵਾ ਲਈਆਂ ਸੀ। ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਹੋਣ, ਇੰਨੇ ਮਹੀਨੇ ਲੰਘ ਜਾਣ, ਉਹ ਵੰਗਾਰਨ ਭਈ ਤੁਹਾਡਾ ਪਿਓ ਸਾਡੇ ਕੋਲ ਜੇ, ਤੇ ਕੀ ਉਹ ਬਰਗਾੜੀ ਉਸ ਵੇਲੇ ਉੱਥੇ ਕੈਮਰੇ ਨਹੀਂ ਸੀ ਲੱਗ ਸਕਦੇ?
ਹੂੰ
ਔਰ ਫਿਰ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਉੱਥੇ ਤਲਾਸ਼ੀ ਹੋ ਰਹੀ ਸੀ ਤੇ ਜਿਹੜਾ ਮਹਿੰਦਰਪਾਲ ਬਿੱਟੂ, ਜਿਹੜਾ ਬਾਅਦ ਵਿੱਚ ਮੰਨਿਆ ਵੀ ਉਹ ਮੈਂ ਚੋਰੀ ਕੀਤਾ ਸੀ ਤੇ ਮੇਰੇ ਸਾਥੀਆਂ ਚੋਰੀ ਕੀਤਾ ਸੀ, ਉਹਦੇ ਬਿਆਨ ਨੇ ਕਿ ਜਦੋਂ ਤਲਾਸ਼ੀ ਹੋ ਰਹੀ ਸੀ ਉਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮੇਰੇ ਘਰ ਵਿੱਚ ਸੀ।
ਹੂੰ
ਤੇ ਦੱਸਦੇ ਨੇ ਉਸ ਵੇਲੇ ਕਿ ਜਦੋਂ ਉਹਦੇ ਮੁਹੱਲੇ ਵਾਲੇ ਪਾਸੇ ਤਲਾਸ਼ੀ ਗਈ ਤੇ ਜਿਹੜਾ ਅਧਿਕਾਰੀ ਸੀ ਉਹਨੂੰ ਕੋਈ ਫੋਨ ਆਇਆ ਤੇ ਉਸ ਅਧਿਕਾਰੀ ਨੇ ਜਿਹੜੀ ਤਲਾਸ਼ੀ ਮੁਹਿੰਮ ਸੀ ਉਹ ਬੰਦ ਕਰ ਦਿੱਤੀ। ਤੇ ਉਹ ਕਿਹਦੇ ਹੁਕਮ ਤੇ ਬੰਦ ਕੀਤੀ ਗਈ?
ਜਦੋਂ ਸਰਕਾਰ ਪੰਥਕ ਸੀ, ਸਰਕਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸੀ, ਪਰ ਉਸ ਸਮੇਂ ਇਹ ਭਾਣਾ ਵਾਪਰਦਾ ਤਾਂ ਹੁਣ ਲੋਕ ਚੁੱਪ ਕਿਉਂ ਨੇ? ਪਰ ਨਾਲ ਦੀ ਨਾਲ ਮੈਂ ਤੁਹਾਡੇ ਤੋਂ ਇੱਕ ਗੱਲ ਜ਼ਰੂਰ ਪੁੱਛੂੰਗਾ ਸ਼ਾਹਪੁਰ ਜੀ, ਇਹ ਜਿਸ ਸਮੇਂ ਫਖਰੇ ਕੌਮ ਅਵਾਰਡ ਦਿੱਤਾ ਜਾਂਦਾ, ਤੁਸੀਂ ਕਿਹੜਾ ਬਾਹਰ ਸੀ? ਤੁਸੀਂ ਵੀ ਤਾਂ ਇੱਥੇ ਹੀ ਸੀ, ਇੱਥੇ SGPC ਦੇ ਮੈਂਬਰ ਸੀਗੇ। ਫਖਰੇ ਕੌਮ ਵੀ ਤਾਂ ਤੁਹਾਡੇ ਵੇਲੇ ਦਿੱਤਾ ਗਿਆ, ਇਹ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਤੁਹਾਡੇ ਤੋਂ ਗੈਰ ਹਾਜ਼ਰੀ 'ਚ ਮਿਲਿਆ।
ਵੇਖੋ ਗੱਲ ਇਹ ਆ ਜੀ, ਉਹ ਕਿਸੇ ਨੇ ਸ਼੍ਰੋਮਣੀ ਕਮੇਟੀ ਨੂੰ ਪੁੱਛ ਕੇ ਦਿੱਤਾ ਦਿੱਤਾ ਤੇ ਤਖਤਾਂ ਦੇ ਜਥੇਦਾਰਾਂ ਨੇ, ਤੇ ਜਥੇਦਾਰਾਂ ਨੂੰ ਤੇ ਇਹਨਾਂ ਨੇ ਆਪਣੇ ਮੁਲਾਜ਼ਮ ਸਮਝਿਆ।
ਹੂੰ
ਤੁਹਾਡੇ ਸਾਹਮਣੇ ਮਿਸਾਲ ਆ, ਜਦੋਂ ਇਹਨਾਂ ਨੇ ਰਾਮ ਰਹੀਮ ਦੇ ਖਿਲਾਫ ਜਿਹੜੀ ਸੀ ਉਹਨੂੰ ਮਾਫੀ ਦਿੱਤੀ ਆ, ਕਿ ਉਦੋਂ ਸਿੰਘ ਸਾਹਿਬਾਨਾਂ ਨੇ ਇੱਕ ਮੁਲਾਜ਼ਮ ਦੀ ਤਰ੍ਹਾਂ ਆਪਣੀ ਕੋਠੀ ਨਹੀਂ ਬੁਲਾਏ, ਕੋਠੀ ਸੱਦ ਕੇ ਉਹਨਾਂ ਨੂੰ ਆਦੇਸ਼ ਨਹੀਂ ਦਿੱਤੇ।
ਤੇ ਜਿਹੜੀ ਇਹ ਫਖਰੇ ਕੌਮ ਵਾਸਤੇ ਵੀ ਇਦਾਂ ਦਾ ਕੋਈ ਆਦੇਸ਼ ਹੋਇਆ?
ਮੈਂ ਕਿਹਾ ਜੀ ਜਿੰਨਾ ਚਿਰ ਆਦੇਸ਼ ਨਾ ਹੋਇਆ ਹੋਊਗਾ, ਇਹ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਿਹੜੇ ਸੀ ਨਾ ਉਸ ਸਮੇਂ ਦੇ ਜਥੇਦਾਰ, ਉਹ ਤੇ ਇਹਨਾਂ ਨੇ ਆਪਣੇ ਗੁਲਾਮ ਹੀ ਸਮਝ ਲਏ ਵੀ ਜੋ ਮਰਜ਼ੀ ਇਹਨਾਂ ਕੋਲ ਕਰਾ ਲਓ ਤੁਸੀਂ।
ਹੂੰ ਹੂੰ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ ਮੁਕਤਸਰ ਦੀ ਮਾਘੀ ਤੇ ਭਰਵਾਂ ਇਕੱਠ ਹੈ, ਉਸ ਇਕੱਠ ਦੇ ਵਿੱਚ ਫਖਰੇ ਕੌਮ ਵਾਪਸ ਲੈਣ ਵਾਸਤੇ ਜਿਹੜਾ ਹੈ ਉਹ ਇੱਕ ਮਤਾ ਪਾ ਲਿਆ ਜਾਂਦਾ, ਮਤਾ ਕਹਿ ਲਓ ਕਿ ਜਾਂ ਕੇ ਫਿਰ ਮੰਗ ਰੱਖ ਲਈ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਜੀ, ਮੁਕਤਸਰ ਦੀ ਮਾਘੀ ਦੋ ਦਸੰਬਰ ਤੋਂ ਥੋੜ੍ਹਾ ਕੁਝ ਸਮੇਂ ਬਾਅਦ ਹੀ ਰੱਖ ਕੇ ਵੱਡਾ ਇਕੱਠ ਕਰਕੇ ਇਹ ਇਸ਼ਾਰਾ ਕੀ ਸੀ?
ਵੇਖੋ, ਮੁਕਤਸਰ ਸਾਹਿਬ ਉਹ ਸਥਾਨ ਹੈ ਜਿਹੜੇ ਸਿੰਘ ਬਦਾਵਾ ਦੇ ਗਏ ਸੀ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕਰਕੇ ਤੇ ਉਹ ਬਦਾਵਾ ਪਾੜਿਆ।
ਜੀ।
ਪਰ ਇਹਨਾਂ ਨੇ ਤੇ ਉੱਥੇ ਜਿਹੜਾ ਇਕੱਠ ਕੀਤਾ, ਇਹ ਤੇ ਫਿਰ ਖੁਦ ਜਿਹੜੇ ਸੀ ਇਹ ਬੇਦਾਵੀਏ ਬਣ ਗਏ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਤੇ ਉੱਥੇ ਪ੍ਰਕਾਸ਼, ਉੱਥੇ ਸੁਖਬੀਰ ਸਿੰਘ ਬਾਦਲ ਨੇ ਹਾਂਜੀ ਹਾਂਜੀ ਕਹਿ ਕੇ ਸਾਰੇ ਜਿਹੜੇ ਸੀ ਦੋਸ਼ ਮੰਨੇ। ਉੱਥੇ ਕਹਿੰਦਾ ਜੀ ਮੈਂ ਤੇ ਉੱਦਾਂ ਹੀ ਮੰਨ ਲਏ ਸੀ, ਮੈਂ ਤੇ ਉਸ ਤਰ੍ਹਾਂ ਹੀ ਮੰਨ ਲਏ ਸੀ।
ਜੀ ਬਿਲਕੁਲ,
ਇਹਦਾ ਮਤਲਬ ਤੂੰ ਤਾਂ ਝੂਠ ਮੰਨ ਗਿਆ ਸੀ ਕਿ ਹੁਣ ਝੂਠ ਬੋਲ ਰਿਹਾ। ਫਿਰ ਦੂਸਰੀ ਗੱਲ, ਇਹ ਜਿਹੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਨਾ ਬੇਬੁਨਿਆਦ ਦੋਸ਼ ਲਾ ਕੇ, ਇਹ ਸਾਰੀ ਕਹਾਣੀ ਉਧਰ ਨੂੰ ਜਾ ਰਹੀ ਆ।
ਹੂੰ ਹੂੰ
ਇਸ ਤੋਂ ਬਾਅਦ ਵਾਰੀ ਆਉਣੀ ਆ ਸਿੰਘ ਸਾਹਿਬ jathedarraghbirsingh ਹੋਣਾਂ ਦੀ, ਉਹਨਾਂ ਨੂੰ ਵੀ ਘਰ ਨੂੰ ਤੋਰਨਾ ਏ।
ਜੀ,
ਫਿਰ ਉੱਥੇ ਨਾ ਆਪਣੀ ਮਰਜ਼ੀ ਦਾ ਸਿੰਘ ਸਾਹਿਬ ਲੈਣ ਦਾ ਤਲਵੰਡੀ ਸਾਬੋ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਲਿਆਉਣਗੇ। ਤੇ ਜੇ ਤੇ ਆਨੰਦਪੁਰ ਸਾਹਿਬ ਵਾਲੇ ਇਹਨਾਂ ਦਾ ਕਿਹਾ ਮੰਨ ਲੈਣਗੇ ਤੇ ਠੀਕ ਹੈ, ਨਹੀਂ ਤੇ ਉੱਥੇ ਵੀ ਆਪਣੀ ਮਰਜ਼ੀ ਦਾ ਲਿਆਉਣਗੇ। ਤੇ ਸਿੰਘ ਸਾਹਿਬ ਸਾਰੇ ਆਪਣੀ ਮਰਜ਼ੀ ਦੇ ਲਾ ਕੇ ਤੇ ਉਹਨਾਂ ਕੋਲੋਂ ਇਹ ਜਿਹੜਾ ਇਹਨਾਂ ਨੂੰ ਸਮਝਦੇ ਨੇ ਵੀ ਸਾਥੋਂ ਫਖਰੇ ਕੌਮ ਦਾ ਅਵਾਰਡ ਖੁੱਸਿਆ ਏ, ਇਹ ਸਾਰੀ ਮੁਹਿੰਮ ਜਿਹੜੀ ਆ ਉਹਨੂੰ ਦੁਬਾਰਾ ਪ੍ਰਾਪਤ ਕਰਨ ਲਈ ਚੱਲ ਰਹੀ ਹੈ।
ਧੱਕੇ ਨਾਲ ਇਹ ਕੰਮ ਹੋ ਸਕਦਾ ਜੀ?
ਨਹੀਂ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਨਹੀਂ ਲੱਗਾ ਅੰਤਰਿਮ ਕਮੇਟੀ ਦੇ ਮੈਂਬਰ ਜਿਹੜਾ ਗੁਰਸਿੱਖੀ ਦਾ ਊੜਾ ਐੜਾ ਵੀ ਨਹੀਂ ਜਾਣਦਾ, ਜਿਹਦੇ ਕਰਕੇ ਹਰਿਆਣੇ ਦੀ ਕਮੇਟੀ ਵੱਖਰੀ ਹੋ ਗਈ।
ਹੂੰ
ਸਿਰਫ ਇੱਕ ਇੱਕ ਇਨਸਾਨ ਨੂੰ ਪਾਲਣ ਬਦਲੇ ਅੱਜ ਹਰਿਆਣਾ ਸਾਥੋਂ ਵੱਖਰਾ ਹੋ ਗਿਆ। ਤੇ ਉਹਦੇ ਜਿਹੜਾ ਵਾ ਉਹਨਾਂ ਦਾ ਸੀਨੀਅਰ ਮੀਤ ਪ੍ਰਧਾਨ, ਉਹ ਆਣ ਕੇ ਇਹ ਗੱਲ ਕਹਿੰਦਾ ਵਾ ਵੀ ਤੁਸੀਂ ਸਾਡੇ ਅਧੀਨ ਹੋ। ਤੇ ਸਿੰਘ ਸਾਹਿਬ ਨੂੰ ਇਹ ਗੱਲ ਮਜਬੂਰਨ ਕਹਿਣੀ ਪਈ ਕਿ ਕੀ ਸਾਡਾ ਹੁਕਮ ਜਿਹੜਾ ਏ ਇਹ ਚਾਰ ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦਾ। ਅੰਤਰ ਕਮੇਟੀ ਕੀ ਚਾਹੁੰਦੀ ਆ?
ਜੀ।
ਉਹ ਡਰਾਇਆ, ਡਰਾਉਣ ਦਾ ਯਤਨ ਕੀਤਾ ਉਹਨਾਂ ਸਿੰਘ ਸਾਹਿਬ ਨੂੰ ਕਿ ਸਿੰਘ ਸਾਹਿਬ ਸਾਡੇ ਖਿਲਾਫ ਫੈਸਲਾ ਨਾ ਲੈਣ, ਪਰ ਸਿੰਘ ਸਾਹਿਬ ਦਾ ਹੁਕਮ ਚਾਰ ਦੀਵਾਰੀ ਨਹੀਂ, ਇਹ ਤੇ ਸੰਸਾਰ ਜਿੱਥੇ ਸੰਸਾਰ ਵਿੱਚ ਜਿਹੜੇ ਸਿੱਖ ਵਸਦੇ ਨੇ ਉਹਨਾਂ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ।
ਹੂੰ
ਅਸਲ ਵਿੱਚ ਤਾਂ ਹੁਣ ਜਿਹੜੇ ਹਾਲਾਤ ਨੇ, ਵੱਖਰੀ ਕਮੇਟੀ ਬਣ ਗਈ ਹਰਿਆਣੇ ਦੀ, ਵੱਖਰੀ ਕਮੇਟੀ ਆ ਦਿੱਲੀ ਦੀ, ਹੋਰ ਹਜ਼ੂਰ ਸਾਹਿਬ ਨੇ, ਫਿਰ ਪਟਨਾ ਸਾਹਿਬ। ਕੀ ਸਿਰਫ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਿਹੜੀ ਅੰਤਰ ਕਮੇਟੀ ਆ ਉਹਨੂੰ ਅਧਿਕਾਰ ਕਿਹਨੇ ਦੇ ਦਿੱਤਾ ਜਥੇਦਾਰ ਸਾਹਿਬ ਲਾਉਣ ਦਾ? ਇਹ ਗੱਲ ਕਰਦੇ ਨੇ ਕਿ ਗੁਰਦੁਆਰਾ ਐਕਟ ਉੱਨੀ ਸੌ ਪੰਜੀ ਦੀ, ਗੁਰਦੁਆਰਾ ਐਕਟ ਉੱਨੀ ਸੌ ਪੰਜੀ ਵਿੱਚ ਕਿਤੇ ਵੀ ਵਿਵਸਥਾ ਨਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਉਹ 'ਚ ਕੋਈ ਜ਼ਿਕਰ ਹੀ ਨਹੀਂ। ਇਹ ਸ਼੍ਰੋਮਣੀ ਕਮੇਟੀ ਨੇ ਮਤ ਆਪ ਆਪ ਇੱਕ ਧਰਮ ਆਪਣੇ ਵੱਲੋਂ ਇੱਕ ਜਿਹੜਾ ਸੀ ਉਹ ਪ੍ਰਸਤਾਵ ਪਾਸ ਕੀਤਾ। ਤੇ ਜੇ ਇਕੱਲੀ ਸ਼੍ਰੋਮਣੀ ਕਮੇਟੀ ਨੇ ਹੀ ਸਿੰਘ ਸਾਹਿਬ ਆਪਣੀ ਮਰਜ਼ੀ ਨਾਲ ਲਾਉਣਾ ਤੇ ਮਰਜ਼ੀ ਨਾਲ ਹਟਾਉਣਾ, ਤੇ ਬਾਕੀ ਸਿੱਖ ਜਗਤ ਕਿੱਥੇ ਜਾਊਗਾ?
ਕੀ ਹੱਲ ਹੈ ਜੀ ਇਹਦਾ?
ਹੱਲ ਇਹਦਾ ਇਹੋ ਆ ਕਿ ਜਿਹੜਾ ਸਿੰਘ ਸਾਹਿਬ ਭਾਈ ਜੋਗਿੰਦਰ ਸਿੰਘ ਵੇਦਾਂਤੀ ਜੀ ਹੋਣਾਂ ਨੇ ਜਿਹੜਾ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਕੀਤਾ ਸੀ ਨਾ ਮਾਰਚ ਦੋ ਹਜ਼ਾਰ 'ਚ, ਭਈ ਇੱਕ ਪੰਥਕ ਸੋਚ ਵਾਲੇ ਵਿਦਵਾਨਾਂ ਦੀ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਤਖਤਾਂ ਦੇ ਜਥੇਦਾਰ ਸਾਹਿਬਾਨ, ਉਹਨਾਂ ਦੀ ਯੋਗਤਾ, ਨਿਯੁਕਤੀ, ਉਹਨਾਂ ਦਾ ਕਾਰਜਕਾਲ, ਉਹਨਾਂ ਦਾ ਕਾਰਜ ਖੇਤਰ ਤੇ ਸਰਬੱਤ ਖਾਲਸਾ ਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ।
ਜੀ ਜੀ, ਜੀ,
ਜਿੰਨਾ ਚਿਰ ਇਹ ਨਿਯਮ ਨਹੀਂ ਬਣਦਾ, ਓਨਾ ਚਿਰ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਕਬਜ਼ੇ ਵਿੱਚ ਆ, ਓਨਾ ਚਿਰ ਇਹਨਾਂ ਕੋਲੋਂ ਕੋਈ ਆਸ ਨਹੀਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਆਪ ਜੀ।
ਤੁਸੀਂ ਸ਼ਾਹਪੁਰ ਜੀ, ਤੁਸੀਂ ਵੀ S G P C ਦੇ ਮੈਂਬਰ ਹੋ, ਕੀ ਚੱਲਦਾ ਅੰਦਰ?
ਵੇਖੋ, ਗੱਲ ਇਹ ਚੱਲਦਾ ਅੰਦਰ ਇਹ ਆ
ਹੂੰ
ਵੀ ਜਿਹੜੇ ਉੱਨੀ ਸੌ ਪੰਜੀ ਦੇ ਐਕਟ ਦੀ ਗੱਲ ਕਰਦੇ ਆ ਨਾ, ਉਹਦੇ ਵਿੱਚ ਕੋਈ ਵੀ ਮੈਂਬਰ ਆਪਣੇ ਖੂਨੀ ਰਿਸ਼ਤੇ ਦੇ ਰਿਸ਼ਤੇਦਾਰ ਨੂੰ ਉੱਥੇ ਸਰਵਿਸ ਨਹੀਂ ਦਵਾ ਸਕਦਾ।
ਹੂੰ ਜੀ।
ਇਹ ਇੱਕ ਜਾਂਚ ਕਰਾ ਲਓ ਕਿ ਗਿਣਤੀ ਦੇ ਕੋਈ ਦਸ ਕੁ ਮੈਂਬਰ ਹੋ ਸਕਦੇ ਆ ਜਿਨ੍ਹਾਂ ਦੇ ਪੁੱਤ ਭਤੀਏ ਜਿਹੜੇ ਆ ਉੱਥੇ ਸਰਵਿਸ ਨਾ ਕਰਦੇ ਹੋਣ, ਬਾਕੀ ਸਾਰਿਆਂ ਦੇ ਕਰਦੇ ਨੇ, ਵੱਖਰੇ ਚੰਗੇ ਚੰਗੇ ਅਹੁਦਿਆਂ 'ਤੇ ਲੱਗੇ ਨੇ, ਕਿਸੇ ਦੇ ਮੈਨੇਜਰ ਲੱਗੇ ਹੋਏ ਨੇ, ਕਿਸੇ ਦੇ ਸੁਪਰਵਾਈਜ਼ਰ ਹੋ ਗਏ ਨੇ।
ਹੂੰ
ਤੇ ਜ਼ਮੀਰ ਸਾਡੀ ਤਾਂ ਸੌਂ ਗਈ। ਜੇ ਸਾਡੀ ਜ਼ਮੀਰ ਜਾਗਦੀ ਹੋਵੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜ਼ਮੀਰ ਜਾਗਦੀ ਹੁੰਦੀ, ਤੇ ਫਿਰ ਨਾ ਤੇ ਰਾਮ ਰਹੀਮ ਵਾਲਾ ਮਤਾ ਪਾਸ ਕਰਦੇ, ਨਾ ਹੀ ਉਹ ਤੋਂ ਬਾਅਦ ਜਿੰਨੀਆਂ ਵੀ ਕੁਤਾਹੀਆਂ ਹੋ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹ 'ਚ ਸਾਥ ਦਿੰਦੇ। ਉਹ ਤੇ ਵਿਚਾਰੇ ਬਾਦਲ ਪਰਿਵਾਰ ਦੇ ਖਰੀਦੇ ਹੋਏ ਨੇ, ਉਹਨਾਂ ਦੀ ਮਜਬੂਰੀ ਆ।
ਸ਼ਾਹਪੁਰ ਜੀ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੀ ਰਿਟਾਇਰਮੈਂਟ ਕੋਈ ਦਸ ਕੁ ਸੱਤ ਕੁ ਸਾਲ ਦੀ ਐਸਟੀਮੇਟ ਦੱਸ ਦਿੰਦੇ ਨੇ ਕਿ ਹੈੱਡ ਗ੍ਰੰਥੀ ਦੇ ਜਿਹੜਾ ਉਹਨਾਂ ਦਾ ਅਹੁਦਾ ਹੈ ਉਹਦੀਆਂ ਸੇਵਾਵਾਂ ਕੋਈ ਸੱਤ ਕੁ ਸਾਲ ਦੀਆਂ ਬ- ਬਕਾਇਆ ਨੇ, ਔਰ ਉਹਨਾਂ ਨੇ ਦੇਖਿਆ ਕਿ ਕਿਤੇ ਇਹ ਨਾ ਹੋਵੇ, ਉਹਨਾਂ ਸੋਚਿਆ ਤਾਂ ਹੋਣਾ ਨਾ, ਮਨ ਦੇ ਵਿੱਚ ਵਿਚਾਰ ਆਇਆ ਹੋਣਾ ਜਿੱਦਾਂ ਦਾਬਾ ਬੱਚਾ ਹੈ, ਜਿੱਦਾਂ ਹਰਪ੍ਰੀਤ ਸਿੰਘ ਹੋਣਾਂ ਨੇ ਸਾਰਾ ਕੁਝ ਕੌਮ ਲਈ, ਪੰਥ ਲਈ, ਤਖਤ ਸਾਹਿਬ ਲਈ ਪਰਵਾਹ ਨਹੀਂ ਕੀਤੀ। ਉਹਨਾਂ ਆਖਿਆ ਕਿ ਜੋ ਹੁੰਦਾ ਹੋਣ ਦਿਓ, ਮੈਂ ਪੰਥ ਨੂੰ ਪਿੱਠ ਨਹੀਂ ਵਿਖਾਉਣੀ, ਤਖਤ ਸਾਹਿਬ ਨੂੰ ਪਿੱਠ ਨਹੀਂ ਵਿਖਾਉਣੀ, ਔਰ ਤਖਤ ਸਾਹਿਬ ਦੀ ਫਸੀਲ ਦੇ ਖੜ ਕੇ ਜੋ ਫੈਸਲਾ ਕੀਤਾ ਮੈਂ ਤਖਤ ਸਾਹਿਬ ਦੀ ਸ਼ਾਨੋ ਸ਼ੌਕਤ ਉੱਚੀ ਕਰਨੀ ਹੈ। ਉਹਨਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਤੁਹਾਨੂੰ ਕੀ ਲੱਗਦਾ ਦੁਵਿਧਾ ਦੇ ਵਿੱਚ ਨੇ ਰਘੁਵੀਰ ਜੀ? ਔਰ ਜਿਹੜਾ ਦੋ ਦਿਨ ਦਾ ਉਹਨਾਂ ਸਮਾਂ ਮੰਗਿਆ ਸੀ, ਰਹਿ ਗਏ ਨੇ ਇੱਕ ਅੱਧਾ ਦਿਨ ਹੋਰ, ਤੇ ਫੈਸਲਾ ਕੋਈ ਠੋਸ ਲੈਣਗੇ ਕਿ ਜਾਂ ਫਿਰ ਅੱਗੇ ਤਰੀਕ ਪਾ ਦੇਣਗੇ, ਜਿੰਨਾ ਹੁਣ ਇੱਕ ਅਦਾਲਤਾਂ ਵਾਂਗੂ ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਪਾਈ ਜਾ ਰਹੇ ਨੇ ਦੋ ਦਸੰਬਰ ਤੋਂ ਬਾਅਦ?
ਮੈਨੂੰ ਆਸ ਇਸ ਗੱਲ ਦੀ ਕਿ ਉਹ ਜਿਹੜਾ ਦੋ ਦਸੰਬਰ ਦਾ ਫੈਸਲਾ ਹੈ ਨਾ, ਉਹਨੂੰ ਇਨ ਬਿਨ ਲਾਗੂ ਕਰਾਉਣਗੇ ਉਹ, ਮੇਰਾ ਵਿਸ਼ਵਾਸ ਆ, ਕਿਉਂਕਿ ਜਿੰਨਾ ਮਾਣ ਸਨਮਾਨ ਮਿਲਿਆ ਸੀ ਨਾ ਸਿੰਘ ਸਾਹਿਬਾਨ ਨੂੰ
ਜੀ
ਜਥੇਦਾਰ ਅਕਾਲੀ ਫੂਲਾ ਸਿੰਘ ਤੋਂ ਬਾਅਦ, ਇਹਨਾਂ ਨੂੰ ਇਹ ਮਾਣ ਸਨਮਾਨ ਮਿਲਿਆ ਸੀ ਵੀ ਇਹਨਾਂ ਨੇ ਬੜਾ ਸਹੀ ਫੈਸਲਾ ਲਿਆ।
ਜੀ
ਤੇ ਜੇ ਉਹ ਮਾਣ ਸਨਮਾਨ ਨੂੰ ਕਾਇਮ ਰੱਖਣਾ ਏ ਤੇ ਫੇਰ ਤੇ ਸਿੰਘ ਸਾਹਿਬ ਨੂੰ ਉਹ ਫੈਸਲਾ ਦੋ ਦਸੰਬਰ ਵਾਲਾ ਇਨ ਬਿਨ ਲਾਗੂ ਕਰਾਉਣਾ ਪਵੇਗਾ।
ਜੀ ਅਕਾਲੀ ਫੂਲਾ ਸਿੰਘ ਦੀ ਫੌਜ ਦੇ ਵਿੱਚ ਜਿਹੜੇ ਸਿਪਾਹੀਆਂ ਵਾਲੀ ਭੂਮਿਕਾ ਨਿਭਾ ਸਕਦੇ ਉਹ ਤੇ SGPC ਮੈਂਬਰ ਹੀ ਨਿਭਾ ਸਕਦੇ ਨੇ। ਕਿੰਨੇ ਕੁ ਮੈਂਬਰ ਨੇ ਜਿਹੜੇ ਇਸ ਸੋਚ ਨਾਲ ਸਹਿਮਤ ਨੇ ਕਿ ਤਖਤ ਸਾਹਿਬ ਦੇ ਨਾਲ ਮੱਥਾ ਲਾਉਣਾ ਜਾਂ ਟਕਰਾਉਣਾ ਜਾਂ ਤਖਤ ਸਾਹਿਬ ਦੀ ਸ਼ਾਨੋ ਸ਼ੌਕਤ ਦੇ ਖਿਲਾਫ ਜਾਣਾ ਇਹ ਗੁਨਾਹ ਹੀ ਨਹੀਂ, ਬੱਜਰ ਗੁਨਾਹ ਵਾ, ਤੇ ਗੁਰੂ ਸਾਹਿਬ ਨੂੰ ਕਿਹੜਾ ਮੂੰਹ ਵਿਖਾਵਾਂਗੇ? ਇਹ ਕਿੰਨਾ ਕੁ ਕਿੰਨੇ ਕੁ ਲੋਕ ਨੇ ਜਿਹੜੇ ਸੋਚਦੇ ਨੇ ਕਿ ਜਾਂ ਜ਼ਿਆਦਾਤਰ ਲੋਕ ਕਹਿੰਦੇ ਨੇ ਵੀ ਪੰਥ ਦੀ ਕੋਈ ਗੱਲ ਨਹੀਂ, ਜੇ ਜਿੱਦਾਂ ਨੂੰ ਮਰਜ਼ੀ ਜਾਵੇ, ਫਿਰ ਕੀ ਹੋਇਆ, ਇੱਦਾਂ ਹੁੰਦਾ ਰਹਿੰਦਾ, ਆਪਣੇ ਮਤਲਬ ਆਪਣਾ ਉੱਲੂ ਸਿੱਧਾ ਕਰੋ।
ਮੈਨੂੰ ਇਸ ਗੱਲ ਦੀ ਤਸੱਲੀ ਆ ਕਿ ਸਾਡੇ ਵਿਰੋਧੀ ਧਿਰ ਦੇ ਦੋ ਅੰਤਰ ਕਮੇਟੀ ਮੈਂਬਰ ਸੀ,
ਜੀ,
ਤੀਜੇ ਮੈਂਬਰ ਸਰਦਾਰ ਅਮਰੀਕ ਸਿੰਘ ਜੀ ਵਿਛੋਆ, ਉਹਨਾਂ ਨੇ ਵੀ ਵਿਰੋਧ ਕੀਤਾ ਜਿਸ ਦਿਨ ਇਹਨਾਂ ਨੇ ਗਿਆਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ, ਉਹਨਾਂ ਨੇ ਵਿਰੋਧ ਕੀਤਾ ਤੇ ਉਹ ਅਜੇ ਵਿਰੋਧ 'ਚ ਖੜ੍ਹੇ ਨੇ। ਹੌਲੀ ਹੌਲੀ ਜ਼ਮੀਰ ਜਾਗੂਗੀ,
ਜੀ
ਹੌਲੀ ਹੌਲੀ ਜ਼ਮੀਰ ਜਾਗੂਗੀ, ਮਹਿਸੂਸ ਸਾਰੇ ਹੀ ਕਰ ਰਹੇ ਨੇ, ਪਰ ਅਫਸੋਸ ਇਹ ਕਿ ਮਜਬੂਰੀਆਂ ਹੋ ਗਈਆਂ ਮੈਂਬਰਾਂ ਦੀਆਂ। ਚੋਣ ਤੇ ਹੋਈ ਹੋਈ ਆ ਗਿਆਰਾਂ ਦੀ, ਚੌਦਾਂ ਸਾਲ ਹੋ ਗਏ ਉਸ ਗੱਲ ਨੂੰ। ਇਸ ਕਰਕੇ ਅਸਲ ਹੱਲ ਉਦੋਂ ਆਉਣਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੋਣ ਹੋ ਗਈ, ਸਾਰੇ ਮਸਲੇ ਆਪੇ ਹੱਲ ਹੋ ਜਾਣਗੇ।
ਜ਼ਮੀਰ ਦਾ ਜ਼ਿਕਰ ਕੀਤਾ ਸ਼ਾਹਪੁਰ ਜੀ, ਮੈਨੂੰ ਇਹ ਜ਼ਰੂਰ ਦੱਸ ਦਿਓ, ਇੱਕ ਜ਼ਮੀਰ ਸੁੱਤੀ ਹੁੰਦੀ, ਇੱਕ ਜ਼ਮੀਰ ਮਰੀ ਹੁੰਦੀ ਹੈ। ਮਰੀ ਜ਼ਮੀਰ ਵਾਲਿਆਂ ਦੀ ਉੱਥੇ ਜ਼ਿਆਦਾ ਗਿਣਤੀ ਕਿ ਸੁੱਤੀ ਜ਼ਮੀਰ ਵਾਲਿਆਂ ਦੀ?
ਨਹੀਂ, ਮਰੀ ਵਾਲਿਆਂ ਦੀ ਬਹੁਤੀ ਆ।
ਮਰੀ ਵਾਲਿਆਂ ਦੀ ਬਹੁਤੀ, ਕਿਉਂਕਿ ਸੁੱਤੀ ਤੇ ਜਗਾਈ ਜਾ ਸਕਦੀ ਹੈ, ਹੈ ਨਾ?
ਹਾਂ, ਮਰੀ ਵਾਲਿਆਂ ਦੀ ਬਹੁਤੀ ਆ,
ਤਾਂ ਮਰੀ ਵਾਲਿਆਂ ਦਾ ਕੀ ਕਰੋਗੇ?
ਜਿਹੜੀ ਮਰ ਗਈ ਉਹਦਾ ਸੰਸਕਾਰ ਹੀ ਹੁੰਦਾ, ਉਹਦਾ ਹੋਰ ਕੀ ਹੋਣਾ।
ਨਹੀਂ, ਔਖਾ ਹੈ ਨਾ।
ਨਹੀਂ, ਮਰੀ ਜ਼ਮੀਰ ਨੇ ਨਹੀਂ ਜਾਗਣਾ, ਸੁੱਤੀ ਜਾਗ ਪਏਗੀ।
ਹੂੰ
ਸੁੱਤੀਆਂ ਜ਼ਮੀਰਾਂ ਵਿੱਚ ਹੈ। ਵੇਖੋ ਤੁਹਾਡੇ ਸਾਹਮਣੇ ਆ ਜ਼ਮੀਰ।
ਪੰਥ ਦੇ ਰੋਹ ਦਾ ਸ਼ਾਹਪੁਰ ਜੀ, ਪੰਥ ਦੇ ਰੋਹ ਦਾ, ਕੌਮ ਦੇ ਰੋਹ ਦਾ, ਸਿੱਖਾਂ ਦੇ ਰੋਹ ਦਾ ਇਹਨਾਂ ਨੂੰ ਕੋਈ ਅੰਦਾਜ਼ਾ ਨਹੀਂ ਹੈ। ਦੋ ਹਜ਼ਾਰ ਪੰਦਰਾਂ 'ਚ ਇੱਕ ਵਰਤਾਰਾ ਤੇ ਇਹਨਾਂ ਨੇ ਦੇਖ ਲਿਆ ਜਦੋਂ ਇਹਨਾਂ ਨੂੰ ਘਰਾਂ 'ਚੋਂ ਨਹੀਂ ਸੀ ਨਿਕਲਣ ਦਿੱਤਾ।
ਤੁਸੀਂ ਜ਼ਮੀਰ ਦੀ ਗੱਲ ਕਰਦੇ ਹੋ ਤੇ ਜ਼ਮੀਰਾਂ ਜਾਗ ਰਹੀਆਂ ਨੇ।
ਹੂੰ
ਅਜਾਲੀ ਜੀ ਜਿਹੜੇ ਇਹਨਾਂ ਵੱਲੋਂ ਮੈਂਬਰ ਸਨ ਪੰਜ ਮੈਂਬਰੀ ਕਮੇਟੀ ਦੇ, ਫਿਰ ਆਪਣੇ ਝੁੰਦਾ ਜੀ, ਉਹਨਾਂ ਨੂੰ ਡਟ ਕੇ ਅਕਾਲ ਤਖਤ ਸਾਹਿਬ ਨਾਲ ਖਲੋਤੇ ਨੇ।
ਹੂੰ
ਜਿਸ ਦਿਨ ਵਰਕਿੰਗ ਜਿੱਦਣ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਵਿੱਚ ਗੋਬਿੰਦ ਸਿੰਘ ਲੌਂਗੋਵਾਲ, ਕਿੰਨੇ ਜਿਹੜੇ ਨੇ ਹੋਰ ਆ ਸਾਡੇ ਇਸ ਡੇਰਾ ਆਪਣਾ ਬਟਾਲੇ ਨਾਲ ਹੀ ਸੰਬੰਧਿਤ ਲਖਬੀਰ ਸਿੰਘ ਜੀ ਲੋਧੀ ਨੰਗਲ, ਕਈਆਂ ਮੈਂਬਰਾਂ ਨੇ ਇਸ ਗੱਲ ਦਾ ਉਦਣ ਵਿਰੋਧ ਕੀਤਾ ਵੀ ਨਹੀਂ, ਸਾਨੂੰ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ।
ਹੂੰ
ਸਮਾਂ ਆਏਗਾ, ਸਾਰੇ ਜਿਹੜੇ ਨੇ ਜਿਹੜੀਆਂ ਸੁੱਤੀਆਂ ਜ਼ਮੀਰਾਂ ਨੇ ਜ਼ਰੂਰ ਜਾਗਣਗੀਆਂ। ਇਹ ਇਹਨਾਂ ਆਖਰੀ ਸਮਾਂ ਮੈਨੂੰ ਲੱਗਦਾ ਵੀ ਆ ਗਿਆ ਹੈ, ਬਾਦਲ ਦਲ ਦਾ ਆਖਰੀ ਸਮਾਂ ਆ ਗਿਆ ਹੈ ਅਤੇ ਉਹ ਦਿਨ ਹੁਣ ਦੂਰ ਨਹੀਂ ਜਦੋਂ ਇਤਿਹਾਸ ਵਿੱਚ ਇਹ ਜਾਣਿਆ ਕਰਨਗੇ ਵੀ ਕਦੀ ਇੱਕ ਬਾਦਲ ਦਲ ਹੁੰਦਾ ਸੀ ਜਿਸ ਦਲ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਸੀ ਅਤੇ ਅਕਾਲ ਤਖਤ ਸਾਹਿਬ ਤੇ ਉਹ ਮਹਾਨ ਸਾਡੀ ਸੁਪਰੀਮ ਪਾਵਰ ਆ ਕਿ ਜੋ ਅਕਾਲ ਤਖਤ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ। ਭਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਫਸੀਲ ਤੋਂ ਜੋ ਹੁਕਮ ਸੁਣਾਇਆ ਗਿਆ ਉਹਦੇ ਦੋ ਭਾਗ ਸਨ। ਇੱਕ ਤਾਂ ਸੀ ਕਿ ਇਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ। ਉਹ ਇਹਨਾਂ ਨੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਉਹ ਸਾਰਿਆਂ ਨੇ ਜਿੰਨਿਆਂ ਨੂੰ ਤਨਖਾਹ, ਜਿਹਨੂੰ ਅਸੀਂ ਸ਼ਬਦ ਤਨਖਾਹ ਕਹਿੰਦੇ ਹਾਂ, ਉਹ ਪੂਰੀ ਕੀਤੀ। ਪੂਰੀ ਕਰਨ ਤੋਂ ਬਾਅਦ ਮਰਿਆਦਾ ਅਨੁਸਾਰ ਇਹਨਾਂ ਨੇ ਦੇਗ ਕਰਾਈ ਅਤੇ ਫਿਰ ਇਹਨਾਂ ਨੂੰ ਉਸ ਤਰ੍ਹਾਂ ਸਰਟੀਫਿਕੇਟ ਮਿਲ ਗਿਆ ਵੀ ਇਹਨਾਂ ਨੇ ਆਪਣੀ ਜਿਹੜੀ ਧਾਰਮਿਕ ਸਜ਼ਾ ਜਾਂ ਤਨਖਾਹ ਸੀ ਉਹ ਪੂਰੀ ਕਰ ਲਈ। ਪਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੋਰ ਵੀ ਹੁਕਮ ਸੁਣਾਇਆ ਗਿਆ ਸੀ। ਉਹ ਹੁਕਮ ਇਹ ਸੀ ਕਿ ਇਸ ਸਿਆਸੀ ਧਿਰ ਨੇ, ਇਹਨਾਂ ਸਿਆਸੀ ਲੋਕਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕਾਬਜ਼ ਧੜੇ ਨੇ ਸੰਗਤਾਂ ਕੋਲੋਂ ਉਹਨਾਂ ਦੀ ਅਗਵਾਈ ਕਰਨ ਦਾ ਜਿਹੜਾ ਨੈਤਿਕ ਆਧਾਰ ਆ ਉਹ ਗੁਆ ਲਿਆ। ਇਸ ਕਰਕੇ ਜਿਹੜੀ ਹੁਣ ਅਕਾਲੀ ਦਲ ਦੀ ਭਰਤੀ ਹੋਣੀ ਆ ਉਹਦੇ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਸੀ ਕਿ ਉਹ ਕਮੇਟੀ ਭਰਤੀ ਕਰੇਗੀ। ਉਸ ਤੋਂ ਬਾਅਦ ਭਰਤੀ ਤੋਂ ਬਾਅਦ ਫਿਰ ਜੋ ਨਿਯਮ ਅਨੁਸਾਰ ਚੋਣ ਹੋਏਗੀ ਅਤੇ ਪਾਰਟੀ ਦਾ ਪ੍ਰਧਾਨ ਬਣਾਇਆ ਜਾਏਗਾ। ਹੁਣ ਧਾਰਮਿਕ ਸਜ਼ਾ ਤੇ ਪੂਰੀ ਕਰ ਲਈ, ਪਰ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਸੀ ਕਿ ਇਹ ਲੀਡਰਸ਼ਿਪ ਨੈਤਿਕ ਆਧਾਰ ਗੁਆ ਚੁੱਕੀ ਆ, ਤੇ ਫਿਰ ਉਹ ਲੀਡਰਸ਼ਿਪ ਨੂੰ ਕੀ ਹੱਕ ਸੀ ਵੀ ਉਹ ਭਰਤੀ ਸ਼ੁਰੂ ਕਰ ਦੇਵੇ ਅਤੇ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਹਨੂੰ ਪੁੱਛੇ ਹੀ ਨਾ। ਹਾਲਾਤ ਇਹ ਪੈਦਾ ਹੋ ਗਏ ਕਿ ਮਜਬੂਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਨੂੰ ਅਸਤੀਫਾ ਦੇਣਾ ਪੈ ਗਿਆ।
ਕਿ ਦਬਾਅ ਹੀ ਇੰਨਾ ਸੀ ਕਿ ਤੂੰ ਕਿਉਂ ਗੱਲ ਕਰਦਾ ਸੱਤ ਮੈਂਬਰੀ ਕਮੇਟੀ ਦੀ। ਤੇ ਉਹਨਾਂ ਦੇ ਬਿਆਨ ਵੀ ਤੁਸੀਂ ਸੁਣ ਲਵੋ ਸਰਦਾਰ ਕਿਰਪਾਲ ਸਿੰਘ ਬਡੂੰਗਰ ਦੇ, ਕਿ ਅਸੀਂ ਚਾਹੁੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਤੇ ਸਰਵਉੱਚਤਾ ਕਾਇਮ ਰਵੇ ਤੇ ਮੈਂ ਬੇਵੱਸ ਹਾਂ, ਇਸ ਕਰਕੇ ਮੈਂ ਅਸਤੀਫਾ ਦੇ ਰਿਹਾ। ਸੋ ਇਹ ਕਿਸ ਤਰ੍ਹਾਂ ਮੰਨਿਆ ਜਾਵੇ? ਇੱਕ ਭਾਗ ਤੇ ਮੰਨ ਲਿਆ ਜਿਹੜੀ ਇਹਨਾਂ ਨੇ ਸਜ਼ਾ ਪੂਰੀ ਕਰਨੀ ਸੀ, ਪਰ ਜਿਹੜਾ ਦੂਸਰਾ ਸੀ ਹੁਕਮ ਉਹ ਕਿਉਂ ਨਹੀਂ ਮੰਨਿਆ?
ਮੀਰੀ ਤੇ ਪੀਰੀ ਦਾ ਸਿਧਾਂਤ ਸੀਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ 'ਚੋਂ ਸਜ਼ਾ ਇੱਕ ਰਹਿ ਗਈ ਸੀਗੀ, ਉਹ ਸੀਗੀ ਹੁਣ ਮੀਰੀ ਦੀ, ਤੇ ਪੀਰੀ ਵਾਲੀ ਸਜ਼ਾ ਤਾਂ ਪੂਰੀ ਹੋ ਚੁੱਕੀ ਸੀ।
ਜੀ, ਜੀ।
ਤਾਂ ਪਰ ਹੁਣ ਸ਼ਾਹਪੁਰ ਜੀ, ਦੋ ਦਸੰਬਰ ਤੋਂ ਬਾਅਦ ਜਿਵੇਂ ਹੀ ਹਾਲਾਤ ਬਦਲਦੇ ਨੇ, ਉਹਦੇ ਤੋਂ ਬਾਅਦ ਜਥੇਦਾਰ ਰਘੁਬੀਰ ਸਿੰਘ ਹੋਣਾਂ ਵੱਲੋਂ ਕੋਈ ਵੀ ਐਸਾ ਖੁੱਲ੍ਹ ਕੇ ਬਿਆਨ ਸਾਹਮਣੇ ਨਹੀਂ ਆਉਂਦਾ ਜਿਹਦੇ ਵਿੱਚ ਇਹ ਪਤਾ ਚੱਲੇ ਕਿ ਜਥੇਦਾਰ ਸਾਹਿਬ ਜਿਹੜੇ ਨੇ ਉਹ ਆਪਣੀ ਤਾਕਤ ਖੁੱਲ੍ਹ ਕੇ ਵਰਤ ਰਹੇ ਨੇ ਔਰ ਉਹਨਾਂ ਦੁਨੀਆ ਨੂੰ ਪਤਾ ਲੱਗਦਾ ਕਿ ਜਥੇਦਾਰ ਸਾਹਿਬ ਦਾ ਹੁਕਮ ਹੈ। ਜਿਵੇਂ ਦੋ ਦਸੰਬਰ ਦਾ ਚੱਲਿਆ ਸੀ, ਬਾਹਰ ਨਿਕਲਦੇ ਨੇ ਤਾਂ ਚੀਮਾ ਜੀ ਪ੍ਰੈਸ ਨੂੰ ਦੱਸਦੇ ਨੇ ਕਿ ਸਾਨੂੰ ਤੇ ਇੰਨੇ ਦਿਨ ਦਾ ਸਮਾਂ ਮਿਲ ਗਿਆ, ਫਿਰ ਮਹੀਨੇ ਦਾ ਸਮਾਂ ਮਿਲ ਗਿਆ, ਫਿਰ ਗਾਂਹ ਦਾ ਸਮਾਂ ਮਿਲ ਗਿਆ, ਤੇ ਹੌਲੀ ਦੇ ਨਾਲ ਜਥੇਦਾਰ ਸਾਹਿਬ ਕਹਿੰਦੇ ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਫਿਰ ਠੋਕ ਕੇ ਕਿਉਂ ਨਹੀਂ ਕਿਹਾ ਕਿ ਮੇਰਾ ਨਾਂ ਲੈ ਕੇ ਇਹ ਕਿਹਨੇ ਕਿਹਾ? ਕਿਤੇ ਤੇ ਜਾਰੀ ਨਹੀਂ ਹੁੰਦਾ ਜਥੇਦਾਰ ਸਾਹਿਬ ਦਾ ਹੁਕਮ, ਪਰ ਉਹਨਾਂ ਦਾ ਨਾਂ ਵਰਤ ਕੇ ਜੇਕਰ ਲੋਕ ਕਹਿੰਦੇ ਨੇ ਵੀ ਸਮਾਂ ਸਾਨੂੰ ਮਿਲਦਾ ਗਿਆ, ਤੇ ਗੁਨਾਹਗਾਰ ਕੌਣ ਹੈ ਜੀ?
ਵੇਖੋ ਜੀ, ਇਹ ਤੇ ਤੁਸੀਂ ਸਵਾਲ ਜਥੇਦਾਰ ਸਾਹਿਬ ਤੇ ਕਰੋ ਵੀ ਕਿਉਂ ਉਹਨਾਂ ਨੇ ਇਹ ਢਿੱਲ ਮੱਠ ਕਿਉਂ ਵਰਤੀ ਆ, ਕਿ ਸਪਸ਼ਟ ਜਵਾਬ ਕਿਉਂ ਨਹੀਂ ਦਿੰਦੇ।
ਨਹੀਂ, ਅੱਜ ਜੋ ਹਾਲਾਤ ਨੇ ਉਸੇ ਢਿੱਲ ਮੱਠ ਦਾ ਨਤੀਜਾ ਨਹੀਂ?
ਨਹੀਂ, ਇਹਦੇ ਵਿੱਚ ਤੇ ਵੇਖੋ ਠੀਕ ਹੈ ਤੁਹਾਡੀ ਗੱਲ, ਪਰ ਸਿੰਘ ਸਾਹਿਬ ਨੇ ਜਿਹੜਾ ਅੰਤਰਿਮ ਕਮੇਟੀ ਜਦੋਂ ਮਿਲ ਕੇ ਆਈ ਆ, ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਫੇਰ ਸਪਸ਼ਟ ਹੋ ਗਏ ਕਿ ਬਾਦਲ ਦਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਤੇ ਆਪਣੇ ਮੁਲਾਜ਼ਮ ਸਮਝਦਾ ਏ ਵੀ ਉਹ ਸਾਡੇ ਮੁਲਾਜ਼ਮ ਨੇ, ਤੇ ਉਹਨਾਂ ਨੇ ਸਾਬਤ ਵੀ ਕੀਤਾ।
ਹੂੰ ਬਹੁਤ ਬਹੁਤ ਧੰਨਵਾਦ S G P C member Amrik Singh Shahpur ji. ਸੋ ਇਹਨਾਂ ਨੇ ਇਤਿਹਾਸ ਦੀਆਂ ਗਹਿਰੀਆਂ ਤੱਥਾਂ ਚੋਂ ਕੁਝ ਤੱਥ ਤੁਹਾਡੇ ਸਾਹਮਣੇ ਰੱਖੇ ਕਿ ਕਿਵੇਂ ਜਿਨ੍ਹਾਂ ਬਾਦਲ ਸਾਹਿਬ ਦਾ ਜ਼ਿਕਰ ਆਉਂਦਾ ਕਿ ਉਹਨਾਂ ਨੇ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਨ ਸਨਮਾਨ ਦੇ ਲਈ ਉਹਨਾਂ ਕੋਈ ਕਸਰ ਨਹੀਂ ਛੱਡੀ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਹਿਬ ਨੂੰ ਉਹ ਮੰਨਦੇ ਨੇ, ਕਦੀ ਉਹਨਾਂ ਦੀ ਹੁਕਮ ਅਦੂਲੀ ਨਹੀਂ ਕਰਦੇ। ਤਾਂ ਇਹਨਾਂ ਨੇ ਤੱਥਾਂ ਦੇ ਨਾਲ ਬਹੁਤ ਕੁਝ ਸਾਹਮਣੇ ਰੱਖ ਦਿੱਤਾ। ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੇ ਅੱਗੇ ਹੁਣ ਵੱਡਾ ਸਵਾਲ ਹੈ ਕਿ ਅਕਾਲੀ ਫੂਲਾ ਸਿੰਘ ਵਰਗਾ ਮਾਣ ਹੈ ਤੁਹਾਡੇ ਤੇ, ਮਾਣ ਕਾਇਮ ਰੱਖਿਓ, ਇਹ ਨਾ ਹੋਵੇ ਕਿ ਗੁਰਬਚਨ ਸਿੰਘ ਬਣ ਕੇ ਤੇ ਫਿਰ ਉਹ ਸਾਰਾ ਕੁਝ ਖੱਟ ਲਓ ਜੋ ਗੁਰਬਚਨ ਸਿੰਘ ਨੇ ਖੱਟਿਆ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।